ਰਾਜਪੁਰਾ ਵਿਖੇ ਸੜਕ ਸੁਰੱਖਿਆ ਮਹਿੰਮ ਤਹਿਤ ਰਾਜਪੁਰਾ ਵਿੱਚ ਆਇਲੈਂਸ ਇੰਟਰਨੈਸ਼ਨਲ ਸਕੂਲ ਦੀ ਮੈਨੇਜਮੈਂਟ ਤੇ ਟ੍ਰੈਫਿਕ ਪੁਲਿਸ ਰਾਜਪੁਰਾ ਦੇ ਦੋ ਪਹੀਆ ਵਾਹਨ ਚਲਾਉਣ ਵਾਲਿਆਂ ਨੂੰ ਮਹਿਲਾਵਾਂ ਨੂੰ ਫ੍ਰੀ ਹੈਲਮਟ ਵੰਡੇ ਅਤੇ ਰਾਜਪੁਰਾ ਟ੍ਰੈਫਿਕ ਇਨਚਾਰਜ ਏਐਸਆਈ ਗੁਰਪ੍ਰਤਮ ਸਿੰਘ ਨੇ ਦੋ ਪਹੀਆ ਵਾਹਨ ਚਾਲਕ ਮਹਿਲਾਵਾਂ ਨੂੰ ਹੈਲਮਟ ਪਹਿਨ ਲਈ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕੀਤਾ। जिसमें हम रोड सेफ्टी रूल्स को लेडीज़ को समझाएंगे कि उनके लिए लिए हेलमेट पहनना कितना ज़रूरी ज़रूरी है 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 और होती है और सख्ती सख्ती होती फ़ाइन उसका पार्ट जब तक हम चीजों में नहीं करेंगे जबकि ये उनकी सेफ्टी के लिए ही है। लोगों कोई? एक जनवरी की जिसनों मुफ्त दे रहे हैं जी ਸਰੇ ਇੱਕ ਨੰਨਾ ਪ੍ਰਯਾਸ ਜਿਵੇਂ ਸਾਡਾ ਸਾਡੀ ਫਰਮ ਦਾ ਨਾਮ ਹੈ ਸਾਡੀ ਐਨ ਜੀਓ ਦਾ ਨਾਮ ਹੈ ਨੰਨਾ ਪ੍ਰਯਾਸ ਸੀ ਇੱਕ ਛੋਟੀ ਜੀ ਕੋਸ਼ਿਸ਼ ਐਸੇ ਤਰ੍ਹਾਂ से हम लोगों ने पिछले हफ्ते भी कमिट किया था कि ये ड्राइव हम लोग चलाने वाले हैं लंबे टाइम तक जिसमें हम रोड सेफ्टी रूल्स को लेडीज को समझाएंगे कि उनके लिए हेलमेट पहनना कितना जरूरी है और हम फ्री हेलमेट बांटेंगे हर हफ्ते आकर सो तो उसी कमिटमेंट को पूरा करते हुए आज फिर हम यहाँ हैं और लेडीज को हेलमेट डिस्ट्रीब्यूट कर रहे हैं आज भी पिछली बार हम 200 के लगभग हेलमेट बांट कर गए थे आज भी कोशिश है कि मैक्सिमम कितने लोगों तक पहुँच पाते हैं और हैं। कर है कि तो हमारे ट्रैफिक इंचार्ज हमारे साथ है तो पुलिस का सहयोग चाहिएगा अब हम लोग अपना फर्ज निभा रहे हैं हम लोग हेलमेट डिस्ट्रीब्यूट कर रहे हैं पर अब ये चेक इनकी तरफ से रखा जाए प्रॉपर फाइन लगाए जाए जो नहीं पहन लेडीज ਲੇਡੀਜ਼ ਕੋ ਆਪਣੀ ਸੇਫਟੀ ਕੋ ਸਭ ਤੋਂ ਪ੍ਰਾਇਰੀਟੀ ਰੱਖੇ ਹਮੇਸ਼ਾ ਆਪ ਲੋਕ ਪਰਿਵਾਰ ਚਲਾਉਂਦੇ ਹੈ ਤਾਂ ਆਪਣੀ ਸੇਫਟੀ ਕੋ ਵੀ ਧਿਆਨ ਵਿੱਚ ਰੱਖੇ ਜੋ ਲੇਡੀਜ਼ ਜਨਰਲੀ ਇਗਨੋਰ ਕਰ ਦਿੱਤੀਆਂ जैसे बिल्कुल समय समय पर आकर हमारी टीम लोगों को शिक्षित करेगी की सेफ्टी रूल्स को रोड सेफ्टी रूल्स को फॉलो करना क्यों जरूरी है उसके लिए अगर हमें टाइम टाइम पर वर्कशॉप भी करनी पड़ी तो हम लोग हमेशा सहयोग करेंगे बिल्कुल स्कूल मैनेजमेंट और स्कूल का हमेशा मोटिव रहा है ए आई एस सिर्फ चार दीवारी में काम नहीं कर रहा है हम समाज से पहुँच कर हमेशा ये कोशिश करते हैं कि समाज को जो मेजर हमारे मुद्दे चल रहे हैं या जहाँ प्रॉब्लम्स आ रही है उसके प्रति अवेयर किया जाए और उसी को ध्यान में रखते हुए ये ड्राइव हम लोगों ने स्टार्ट लगता है जुर्माना लाए जाएंगे फाइन किए जाएंगे फिर लोग बिल्कुल जी बिल्कुल कई चीजों में सख्ती जरूरी होती है और फाइन उसका पार्ट है जब तक हम चीजों में सख्ती नहीं करेंगे जबकि ये उनकी सेफ्टी के लिए ही है पर लोगों को ये समझना जरूरी है और वो समझाने के लिए अगर फाइन लगाए जाए तो बहुत जरूरी में फाइन जागरूकता कैम्प लगाया जाऊँ देखिए वो जागरूकता कैंप तो हम लोगों ने लगा लिया अब उसका आगे क्या आउटपुट रहता है ये लोग पहनते हैं कि नहीं पहनते हैं उसके लिए फाइन लगाना चेक रखना बहुत जरूरी है ਮੈਂ ਹਿੰਦਾ ਬਣਾਇਆ ਜਾ ਰਿਹਾ ਟ੍ਰੈਫਿਕ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸਰਦਾਰ ਅਨੰਦ ਸਿੰਘ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਡੀਐਸਪੀ ਟਰੈਫਿਕ ਸ੍ਰੀ ਅਚੂ ਰਾਮ ਜੀ ਦੀ ਰਹਿਨਮਾਈ ਹੇਠ ਅਸੀਂ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਸੜਕ ਸੁਰੱਖਿਆ ਮਹੀਨਾ ਮਨਾ ਰਹੇ ਹਾਂ ਜਿਸ ਵਿੱਚ ਅਸੀਂ ਜੀ ਵੱਖ-ਵੱਖ ਜਗ੍ਹਾ ਤੇ ਜਾ ਕੇ ਜਿੱਦਾਂ ਕਿ ਯੂਨੀਅਨ ਹੋਗੀ ਟਰੱਕਾਂ ਟਰੱਕਾਂ ਦੇ ਪਿੱਛੇ ਰਿਫਲੈਕਟਰ ਲਗਾਣੇ ਆਟੋ ਦੇ ਪਿੱਛੇ ਰਿਫਲੈਕਟਰ ਲਗਾਣੇ ਈ ਰਿਕਸ਼ਾ ਦੇ ਪਿੱਛੇ ਰਿਫਲੈਕਟਰ ਲਗਾ ਰਹੇ ਹਾਂ ਜਿਨ੍ਹਾਂ ਨੂੰ ਦੇਖਦੇ ਹੋਏ ਸਾਡੇ ਅਲਾਈयंस ਇੰਟਰਨੈਸ਼ਨਲ ਸਕੂਲ ਵੱਲੋਂ ਪਿਛਲੇ ਹਫ਼ਤੇ ਵੀ ਇੱਥੇ ਆ ਕੇ ਜਮੂਹ ਤੇ ਲੇਡੀਜ਼ ਨੂੰ ਹੈਲਮਟ ਵੰਡੇ ਗਏ ਸੀ ਜਿਸ ਨੂੰ ਦੇਖਦੇ ਅੱਜ ਅੱਜ ਫੇਰ ਜੀ ਇਹ ਹੈਲਮਟ ਵੰਡ ਰਹੇ ਆ ਮੁਫਤ ਦੇ ਰਹੇ ਆ ਜੀ ਹੋਰ ਇਹ ਜੀ ਜਿਹੜਾ ਕਿ ਸੜਕ ਸੁਰੱਖਿਆ ਜੀਵਨ ਰੱਖਿਆ ਇਸ ਦੇ ਤਹਿਤ ਸੜਕ ਸੜਕ ਦੁਰਘਟਨਾ ਤੋਂ ਬਚਣ ਲਈ ਇਹ ਜਿਹੜੇ ਹੈਲਮਟ ਦਿੱਤੇ ਜਾ ਰਹੇ ਨੇ ਲੇਡੀ ਨੂੰ ਅੱਜ ਸਾਡੇ ਵੱਲੋਂ ਇਹ ਜੀ ਸੈਮੀਨਾਰ ਵੀ ਲਗਾ ਕੇ ਦੱਸਿਆ ਗਿਆ ਵੀ ਤੁਸੀਂ ਜਦੋਂ ਵੀ ਡਰਾਈਵ ਕਰਨੀ ਹੈ ਜਾਂ ਆਪਣੇ ਪਿੱਛੇ ਕਿਸੇ ਦੇ ਪਿੱਛੇ ਬੈਠਣਾ ਹੈ ਤਾਂ ਤੁਸੀਂ ਹੈਲਮਟ ਪਹਿਨ ਕੇ ਹੀ ਬੈਠਣਾ ਹੈ ਕਿੰਨੇ ਵੰਡੇ ਗਏ ਹੈਲਮਟ 200 हेलमेट ਸਰ ਅਸੀਂ ਪਿਛਲੇ ਹਫਤੇ ਵੰਡੇ ਸੀ 200 ਅੱਜ ਵੰਡਣ ਜਾ ਰਹੇ ਹਾਂ ਕੀ ਲੱਗਦਾ ਤੁਹਾਨੂੰ ਜਿਵੇਂ ਸਬੂਤ ਵਾਲੇ ਕਰ ਰਹੇ ਜੀ ਉਪਰਾਲਾ ਹੋਰ ਜਥੇਬੰਦੀਆਂ ਉਹ ਜਿਹੜੇ ਸਮਾਜ ਸੇਵੀ ਸੰਸਥਾਵਾਂ ਉਹਨਾਂ ਨੇ ਇਸ ਤਰ੍ਹਾਂ ਦਾ ਕੁਝ ਅਗੇ ਜੋ ਕਰਦੇ ਕਰਨੇ ਚਾਹੀਦੇ ਆ ਜੀ ਹਾਂਜੀ ਅਸੀਂ ਵੱਖ-ਵੱਖ ਸੰਸਥਾਵਾਂ ਜਿਦਾਂ ਰੋਟਰੀ ਕਲੱਬ ਹੋ ਗਿਆ ਜੀ ਰੋਟਰੀ ਕਲੱਬ ਦੇ ਮੈਂਬਰ ਨੇ ਸਾਡੇ ਨਾਲ ਮੈਂਬਰ ਆਫ ਸਾਥ ਨੇ ਜੀ ਇਹ ਵੀ ਸਮਝ ਸਹਿਯੋਗ ਕਰ ਰਹੇ ਨੇ ਜੀ ਜਿਹੜੇ ਕਰਕੇ ਸਾਡੇ ਨਾਲ ਇੱਕ ਸਟ੍ਰੈਪ ਮਾਰਸ਼ਲ ਹੈ ਉਹਨਾਂ ਨੂੰ ਵੀ ਅਸੀਂ ਨਾਲ ਲੈ ਕੇ ਜੀ ਸੈਮੀਨਾਰ ਲਗਾ ਰਹੇ ਹਾਂ ਯੂਨੀਅਨ ਚ ਵੀ ਲਗਾਏ ਨੇ ਜਾ ਕੇ ਦੀ ਸੜਕਾਂ ਦੇ ਚੌਂਕਿਆਂ ਦੇ ਵਿੱਚ ਵੀ ਜਾ ਕੇ ਇੱਕ ਜੀ ਇਹਨਾਂ ਜਿੰਨੀ ਵੀ ਉਹਨਾਂ ਦੇ ਵਿੱਚ ਜਾ ਕੇ ਸੈਮੀਨਾਰ ਲਗਾ ਕੇ ਇਹ ਸੜਕ ਸੁਰੱਖਿਆ ਜੀਵਨ ਰੱਖਿਆ ਦੇ ਤਹਿਤ ਅਸੀਂ ਇਹ ਪੂਰਾ ਮਹੀਨਾ ਪਰ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਨੇ ਉਹਨਾਂ ਦੇ ਦੇਸ਼ਾ ਨਿਰਦੇਸ਼ ਨੂੰ ਦੇਖਦੇ ਹੋਏ ਉਹਨਾਂ ਦੇ ਮੰਨਦੇ ਹੋਏ ਅਸੀਂ ਸਾਰੇ ਜਿਹੜੀ ਪਬਲਿਕ ਨੂੰ ਇਹ ਇੱਕ ਮਹੀਨਾ ਜੀ ਅਸੀਂ ਜਾਗਰੂਕ ਕਰ ਰਹੇ ਹਾਂ ਉਸ ਤੋਂ ਬਾਅਦ ਸੈਮੀਨਾਰ ਲਗਾ ਕੇ ਉਸ ਤੋਂ ਬਾਅਦ ਸਰ ਫਿਰ ਚੈਕਿੰਗ ਕਰਾਂਗੇ ਉਹਦੇ ਦੌਰਾਨੇ ਫਿਰ ਚੈਕਿੰਗ ਦੌਰਾਨੇ ਜੋ ਵੀ ਕੋਈ ਨਹੀਂ ਵਰਤੋਂ ਚ ਲਾਏਗਾ ਉਹਨਾਂ ਦੇ ਫਿਰ ਸਾਡੇ ਵੱਲੋਂ ਚਲਾਨ ਬਿੱਤੇ ਜਾਣ ਤੁਹਾਨੂੰ ਕੀ ਲੱਗਦਾ ਹੈ ਕਿ ਚਲਾਨ ਕਰਨ ਨਾਲੋਂ ਜ਼ਿਆਦਾ ਫੰਨ ਕਰਦੇ ਆ ਜਾਂ ਜਾਗਰੂਕ ਕੈਂਪ ਲਾਉਣ ਨਾਲ ਜ਼ਿਆਦਾ ਕਰਦੇ ਸਰ ਇਸ ਤਰ੍ਹਾਂ ਜੀ ਜਦੋਂ ਆਪਾਂ ਜਾਗਰੂਕ ਸੈਮੀਨਾਰ ਕੈਂਪ ਦੇਖੋ ਸਾਡੇ ਐਜੂਕੇਸ਼ਨ ਸੈਲ ਤੇ ਵੀ ਲਗਾ ਰਹੀ ਹੈ ਸਾਡੇ ਮਾਨਯੋਗ ਜ਼ਿਲ੍ਹੇ ਦੇ ਪੂਰੇ ਜ਼ਿਲ੍ਹੇ ਡਿਸਟ੍ਰਿਕਟ ਦੇ ਵਿੱਚ ਜੀ ਸਾਡੇ ਵਿਸਾਰੀ ਜਿਹੜੀ ਟ੍ਰੈਫਿਕ ਪੁਲਿਸ ਹੈ ਉਹ ਇਹ ਜਾਗਰੂਕ ਮਹੀਨਾ ਜਿਹੜਾ ਕੈਂਪ ਲਗਾ ਰਹੀ ਹੈ ਬਟ ਉਸ ਤੋਂ ਬਾਅਦ ਜੇ ਪਬਲਿਕ ਨਹੀਂ ਮੰਨਦੀ ਜੇ ਕੋਣ ਹੈਲਮਟ ਫ੍ਰੀ ਦੇ ਦੇ ਰਹੇ ਜੇ ਫ੍ਰੀ ਲੈ ਕੇ ਵੀ ਲੋਕ ਨਹੀਂ ਪਾਣਗੇ ਤਾਂ ਫਿਰ ਉਹਨਾਂ ਦੇ ਉੱਤੇ ਸਖਤੀ ਤਾਂ ਕਰਨੀ ਪੈਗੀ ਨਾ ਜੀ ਸਰ ਸਾਹਿਬ ਜਿਹੜੇ ਪਹਿਲੇ ਲੈ ਗਏ ਆ ਹੈਲਮਟ ਤੁਸੀਂ ਦੇਖਿਆ ਕਿ ਯੂਜ਼ ਕਰ ਰਹੇ ਹੈ ਲੇਡੀਜ਼ ਹਾਂ ਜੀ ਕੁਝ ਸਾਨੂੰ ਤੇ ਮੈਕਸੀਮ ਜਿਹੜੇ ਲੋਕ ਆ ਉਹ ਮੈਂ ਦੇਖਿਆ ਕਿ ਘਰ ਹੀ ਰੱਖ ਰਹੇ ਨੇ ਪਰ ਨਹੀਂ ਮੈਂ ਤੁਹਾਡੇ ਚੈਨਲ ਦੇ ਮਾਧਮ ਰਹੀ ਇਹ ਆਮ ਜਨਤਾ ਨੂੰ ਇਹ ਅਪੀਲ ਕਰਾਂਗਾ ਕਿ ਇਹ ਹੈਲਮਟ ਤੁਸੋਂ ਇੱਕ ਜਿਹੜਾ ਉਪਰਾਲਾ ਕੀਤਾ ਹੈ ਅਲਾਈਅੰਸ ਪਬਲਿਕ ਇੰਟਰਨੈਸ਼ਨਲ ਸਕੂਲ ਵੱਲੋਂ ਤੁਸੀਂ ਇਹ ਤਾਂ ਇੱਕ ਉਹਨਾਂ ਨੇ ਦੱਸਿਆ ਵੀ ਤੁਸੀਂ ਜਿਹੜੇ ਕਈ ਸਮਾਜ ਸੇਵਾ ਸੰਸਥਾਵਾਂ ਨੇ ਉਹ ਵੀ ਇਸ ਤਰ੍ਹਾਂ ਲੈ ਕੇ ਲੋਕ ਆਪਣੀ ਜੀਵਤੂ ਵੀ ਲੈ ਕੇ ਨਾ ਜਿਹੜੀ ਐ ਰੋਡ ਤੇ ਚੱਲਦੇ ਸਮੇਂ ਹੈਲਮਟ ਦੀ ਵਰਤੋਂ ਕੀਤੀ ਜਾਂਦੀ ਹੈ ਵਿਜੈ फ्रॉम ਨੰਨਾ ਪ੍ਰਯਾਸ ਨੰਨਾ ਪ੍ਰਯਾਸ ਤੋਂ ਆ ਅਰਵਿਆ ਕਿੱਥੇ ਤੁਸੀਂ ਹੈਲਮਟ ਵਰਤਣ ਵਾਸਤੇ ਆਏ ਐ। ਮਤਲਬ ਕੰਕਰ ਕੀ ਕਹਿਣਾ ਚਾਹੁੰਦੇ ਹੋ? ਸਰੇ ਇੱਕ ਨੰਨਾ ਪ੍ਰਯਾਸ ਜਿਵੇਂ ਸਾਡਾ ਸਾਡੀ ਫਰਮ ਦਾ ਨਾਮ ਹੈ, ਸਾਡੀ ਐਨਜੀਓ ਦਾ ਨਾਮ ਹੈ ਨੰਨਾ ਪ੍ਰਯਾਸ। ਇੱਕ ਛੋਟੀ ਜੀ ਕੋਸ਼ਿਸ਼ ਐ। ਇਸੇ ਤਰ੍ਹਾਂ ਸਾਰੇ ਸਮਾਜ ਦੇ ਵਿੱਚ ਇੱਕ ਛੋਟੀ ਛੋਟੀ ਜੀ ਕੋਸ਼ਿਸ਼ ਨਾਲ ਸਮਾਜ ਊਨਤ ਹੁੰਦਾ ਐ। ਅਲਾਈਅੰਸ ਵਾਲਿਆਂ ਨੇ ਇੱਕ ਕੋਸ਼ਿਸ਼ ਕੀਤੀ ਐ। ਸਾਰੇ ਸਮਾਜ ਦੀ ਸਾਰੀਆਂ ਲੇਡੀਜ਼ ਨੂੰ ਜਿਵੇਂ ਉਹ ਦੇ ਰਹੇ ਐ ਚਲਦੇ ਜਿਹੜੇ ਵਾਈਕਲਸ ਟੂ ਵੀਲਰਸ ਵਾਲੀਆਂ ਸਭ ਲੇਡੀਜ਼ ਨੂੰ ਉਹ ਹੈਲਮਟ ਫ੍ਰੀ ਚ ਦੇ ਰਹੇ ਐ। ਇਹ ਇੱਕ ਬਹੁਤ ਵੱਡੀ ਜਾਗਰੂਕਤਾ ਹੈ ਕਿਉਂਕਿ ਨਾਰਮਲੀ ਅਸੀਂ ਹੈਲਮਟ ਜਿਹੜਾ ਹੈ ਜਦੋਂ ਵੀ ਖਰੀਦਣ ਜਾਂਦੇ ਹਾਂ ਅਸੀਂ ਉੱਥੇ ਦੇਖਦੇ ਹਾਂ ਉੱਥੇ ਸਿਰਫ ਜੈਂਟਸ ਹੀ ਹੁੰਦੇ ਆ ਲੇਡੀਜ਼ ਕੋਈ ਵੀ ਇਹਦੇ ਵਿੱਚ ਪੈਲ ਨਹੀਂ ਕਰਦੀ ਕਿਉਂਕਿ ਉਹ ਸੋਚਦੀਆਂ ਕਿ ਨਹੀਂ ਜ਼ਰੂਰਤ ਹੀ ਨਹੀਂ ਹੈ ਇੱਥੋਂ ਦੀ ਉੱਥੋਂ ਤੱਕ ਹੀ ਜਾਣਾ ਹੈ ਅਸੀਂ ਜ਼ਿਆਦਾ ਜ਼ਰੂਰਤ ਨਹੀਂ ਹੈ ਲੇਕਿਨ ਅਲਾਈਅੰਸ ਦੀ ਹੈ ਪੈਲ ਔਰ ਪਲਸ ਸਾਡੀ ਸਿਕਿਉਰਿਟੀ ਫੋਰਸ ਜਿਹੜੀ ਇੱਥੋਂ ਦੀ ਲੋਕਲ ਹੈ ਉਹਨਾਂ ਦੇ ਨਾਲ ਹੈਲਥ ਦੇ ਨਾਲ ਇੱਕ ਬਹੁਤ ਵੱਡੀ ਜਿਹੜੀ ਚੀਜ਼ ਮੁਹਿੰਮ ਚਲਾਈ ਜਾ ਰਹੀ ਹੈ ਜਿਹਦੇ ਚ ਲੇਡੀਜ਼ ਨੂੰ ਵੀ ਇਹ ਲੱਗੇਗਾ ਕਿ ਨਹੀਂ ਸਾਨੂੰ ਵੀ ਐਮਾਨਤ ਦਿੱਤੀ ਜਾ ਰਹੀ ਹੈ ਸਾਡੀ ਸੁਰੱਖਿਆ ਦਾ ਵੀ ਧਿਆਨ ਰੱਖਿਆ ਜਾਏਗਾ ਔਰ ਉਹ ਵੀ ਹੈਲਮਟ ਦੀ ਤਰਫ ਔਰ ਬਾਕੀ ਸਾਰੀਆਂ ਸੁਰੱਖਿਆ ਦੇ ਜਿਹੜੇ ਨਿਯਮ ਐ ਉਹਨਾਂ ਦੀ ਤਰਫ ਉਹ ਵੀ ਜਾਗਰੂਕ ਹੋਣਗੇ